ਮੇਰਾ ਭਾਈ ਕਵਲਜੀਤ ਸਿੰਘ। ਕੀ ਗੱਲਬਾਤ ਕੀ ਹੋਈ ਹੈ? ਗੱਲ ਇਹ ਆ ਕਿ ਇਹ ਛਿੰਦਗਾ ਸਿੰਘ ਸ਼ੈਲੀ ਸਾਨੂੰ ਜ਼ਾਮਦੀਨ ਸਿੰਘ ਆਪਣੇ ਮੰਤਲੈ ਤੋਂ ਦਾ ਚੈਨ ਨੇ ਜਗਾ ਲੈ ਕੇ ਬਣਾ ਰਹੀ ਆ ਔਰ ਇਹਨਾਂ ਨੇ ਸਾਨੂੰ ਕੌਨਫੀਡੈਂਸ ਨਾਲ ਲੈਂਦਾ ਵੀ ਅਸੀਂ 2 ਮਹੀਨਾ ਬਣਾਣੀ ਆ ਤੇ ਇਹਨਾਂ ਇਹਨਾਂ ਨੇ 5 ਮਹੀਨਾ ਬਣਾਈ ਆ 5 ਮਹੀਨਾ ਬਣਾਉਣ ਦੇ ਬਾਅਦ ਸਾਜਿਆਂ ਜਿਹੜਿਆਂ ਘਰਾਂ ਦੇ ਵਿੱਚ ਕ੍ਰੈਕ ਆ ਕੇ ਪਾੜ ਗਏ ਆ ਹਾਂਜੀ ਆਪਾਂ ਕਾਪਰੇਸ਼ਨ ਦੇ ਵਿੱਚ ਐਪਲੀਕੇਸ਼ਨ ਕੱਲ੍ਹ ਨੂੰ 15 ਰੀਅਰ ਦੀ ਦੇ ਚੁੱਕੇ ਆ। ਸਾਡੀ ਕੋਈ ਸੁਣਾਈ ਨਹੀਂ ਹੋਈ ਪੂਰੇ ਮਹੱਲੇ ਵਾਲਾ ਸਾਡੀਆਂ ਗਵਾਹੀਆਂ ਆ ਕੋਈ ਸੈਨ ਦਿੱਤੇ ਆ ਸਾਰੇ ਨਹੀਂ ਕੋਈ ਸਾਡੀ ਸੁਣਾਈ ਨਹੀਂ ਹੋਈ ਕਿਉਂਕਿ ਇਹ ਇਹ ਆਪਣਾ ਅਸਰਾ ਨਾ ਢਲੇ ਕਿ ਸਾਡੀ ਚੱਲ ਨਹੀਂ ਫਿਰ ਸਿੱਧੀ ਗੱਲ ਹਾਂਜੀ ਇਹ ਥੋੜੀ ਜੀ ਹੈ ਇਹ ਬਿਲਡਿੰਗ ਟੋੜੀ ਗਈ ਹੈ ਆਪਣਾ ਇਹਨਾਂ ਦੀ ਸ਼ਹਿਰ ਦੇ ਨਾਲ ਟੋੜੀ ਗਈ ਹੈ ਜੀ ਸਿੱਧੀ ਗੱਲ ਹੈਗੀ ਆ ਕਾਰਪੋਰੇਸ਼ਨ ਸ਼ਹਿਰ ਨਾਲ ਇਹ ਬਲਾਕ ਡਾਟ ਨਾਲ ਟੋੜੀ ਗਈ ਔਰ ਕੋਈ ਨਾ ਨਹੀਂ ਬਿਲਡਿੰਗ ਬਣੀ ਹੈ ਜੀ ਇਹ 34 ਦੀ ਜਗਾ ਇਹ ਮੰਤਾਂ ਦੀ ਜਗਾ ਕਾਰਪਰੇਸ਼ਨ ਦੀ ਜਗ੍ਹਾ ਨਹੀਂ ਆ ਗਈ ਜੇ ਕਾਰਪਰੇਸ਼ਨ ਹੀ ਹੋਵੇ ਤਾਂ ਟ੍ਰਾਂਸਪੋਰਟ ਦਾ ਕੰਮ ਕਿੱਥੇ ਜਾਵੇ ਹਾਂਜੀ ਟ੍ਰਾਂਸਪੋਰਟ ਦਾ ਕੰਮ ਹਾਂਜੀ ਇਹਨਾਂ ਦਾ ਆਈਦਾ ਨਹੀਂ ਹੈਗਾ ਕੰਸੇ 50 60 ਸਾਲ ਤੋਂ ਹੈਗਾ ਕੰਮ ਹਾਂਜੀ ਕੀ ਲੱਗਦਾ ਹੈ ਕਿ ਕਾਰਪਰੇਸ਼ਨ ਕਿੱਥੇ ਹੈਗਾ ਬਿਲਕੁਲ ਇਹ ਸਰ ਇਹ ਜਾਣ ਬਿਲਕੁਲ ਜਾਣ ਬੰਦ ਇਹ ਆਪਣਾ ਕਿਉਂ ਮੰਡੀ ਇਹ ਉਹ ਮੇਰੇ ਚਾਹ ਹਾਂਜੀ ਜਿਹੜਾ ਨੋਟਿਸ ਤੋਂ ਹੀ ਸਾਰਾ ਬਿਲਕੁਲ ਕੋਈ ਨੋਟ ਨਹੀਂ ਦਿੱਤਾ ਨਹੀਂ ਇਸ ਏਰੀਆ 'ਚ 5 ਮੰਜ਼ਲਾ ਬਿਲਡਿੰਗ ਬਣੀ ਆ ਜਿੰਨਾ ਕਰਕੇ 6 ਕਰ ਨੁਕਸਾਨੇ ਗਏ ਆ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਉਹਨੂੰ ਤਿੰਨ ਵਾਰ ਸੀਲ ਕੀਤਾ ਗਿਆ ਵਾ ਤੇ ਹਰ ਵਾਰ ਉਹਦੀ ਸੀਲ ਤੋੜ ਕੇ ਉਹਦੇ ਕੰਮ ਜਾਰੀ ਆ ਅੱਜ ਵੀ ਅਜੇ ਤੱਕ ਉਹਦਾ ਕੰਮ ਜਾਰੀ ਹੈ ਜੀ ਖੁੱਲੇ ਆਮ ਕੰਮ ਚੱਲਦਾ ਪਿਆ ਵਾ ਤੇ ਜਿਹੜੀ ਬਿਲਡਿੰਗ ਇੱਕ ਮੰਜ਼ਲਾ ਵੀ ਨਹੀਂ ਹੈਗੀ ਗ્રાਉਂਡ ਫਲੋਰ ਹੈਗਾ ਵਾ ਜਿੱਤੇ ਕੋਈ ਕੋਈ ਕੰਮ ਕੰਮ ਨਹੀਂ ਜਿੱਦੇ ਚੱਲਣ ਦੇ ਸਿਰਫ ਇੱਕ ਆਫਿਸ ਹੈਗਾ ਵਾ ਉਹਨੂੰ ਆ ਕੇ ਰਾਤ ਕਟਾ ਜਾਂਦੇ ਆ 4 ਵਜੇ 5 ਵਜੇ ਇਹ ਕਿਹੜੀ ਕਿੱਥੇ ਦੀ ਨਾਈ ਸਾਹਿਬੀ ਸਾਡੇ ਘਰ ਟੁੱਟ ਗਏ ਉਹਦਾ ਕੋਈ ਜ਼ਿੰਮੇਵਾਰ ਨਹੀਂ ਆ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਨ ਦੀ ਹੈ ਸਾਡਾ ਸੁੱਖ ਸ਼ਾਂਤੀ ਸਾਰਾ ਖੋ ਲਿਆ ਵਾ ਸਾਡੇ ਘਰ ਟੁੱਟ ਗਏ ਆ ਨਵੇਂ ਬਣਾਏ ਘਰ ਇਹਦੀ ਐਮਟੀਪੀ ਡਿਪਾਰਟਮੈਂਟ ਆਇਆ ਸੀਗਾ ਜੀ ਕਾਰਪੋਰੇਸ਼ਨ ਤੋਂ ਅਸੀਂ ਮੰਗ ਕਰਦੇ ਹਾਂ ਜਿਹੜੇ ਆ ਘਰ ਟੁੱਟੇ ਇਹਨਾਂ ਦੀ 5 ਮੰਜ਼ਲੇ ਬਿਲਡਿੰਗ ਵੀ ਢਾਈ ਜਾਵੇ ਹਾਂਜੀ ਕਰਦੇ ਇਹਨਾਂ ਦੀ 5 ਮੰਜ਼ਲੇ ਬਿਲਡਿੰਗ ਢਾਈ ਜਾਵੇ ਪਹਿਲਾਂ ਇਧਰ ਇਧਰ ਇਸ ਬੇਸ ਤੇ ਆਇਆ ਕੀ ਨੋਟਿਸ ਹੈਗਾ ਵਾ ਕੀ ਕਾਰਵਾਈ ਹੈ ਕਿਹਨੇ ਕਾਗਜ਼ ਆ ਸਾਰੇ ਕਾਗਜ਼ ਸਾਡੇ ਕੋਲ ਹੈਗੇ ਇਹਨਾਂ ਦੇ ਕਿਹਕੇ ਕਾਗਜ਼ ਮੌਜੂਦ ਹੈਗਾ ਉਹਨਾਂ ਸਿੰਘ ਹੈਗੇ ਇਹਨਾਂ ਦਾ ਕੋਈ ਆਪਣਾ ਸਿਲਿੰਡਰ ਨਹੀਂ ਨੋਟਿਸ ਤੋਂ ਹੀ ਤੋੜੀ ਗਈ ਹੈ ਹਾਂ ਜੀ ਇਹਨਾਂ ਨੂੰ ਬਿਨਾਂ ਇਨਫੋਰਮੇਸ਼ਨ ਜੀਡੀ ਸਿਲਿੰਡਰ ਨਹੀਂ ਛਾਲੀ ਦੀ ਭੇਜਾਂਗੇ ਨਾ ਹੋਰ ਕੋ ਐਨਓਸੀ ਆ ਨਾ ਸੀਐਲਜੀ ਆ ਨਾ ਐਨਓਸੀ ਕੋਈ ਟੀ ਨਹੀਂ ਅੱਗੇ ਇਧਰ ਪ੍ਰਮਾਣ ਨਹੀਂ ਆ ਕੋਈ ਨਾ ਕੋਈ ਨਹੀਂ ਸਾਡੇ ਸਾਰੇ ਕਾਗਜ਼ ਆਗੇ ਅਸੀਂ ਕਾਗਜ਼ ਦਿੱਤੇ ਆ ਸਰ ਇਹ ਹਾਈ ਕੋਰਟ ਦੇ ਵਿੱਚ ਅਸੀਂ ਹਾਈ ਕੋਰਟ ਦੇ ਵਿੱਚ ਤੇ ਕੇਸ ਲਾਇਆ ਜੀ ਬਿਲਕੁਲ ਚਲੋ ਜੀ ਆਏ ਬਸ ਪੁੱਛਦੇ ਹੋ ਕੋਈ ਯਾਰ ਦੇਖੋ ਤੁਹਾਡੇ ਸਾਹਮਣੇ ਜੋ ਕੀਤਾ ਕੋਈ ਨੋਟਿਸ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ ਨਾਂ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ ਮੈਂ 20 ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਕਿ ਮੈਨੂੰ ਦੱਸਿਆ ਜਾਏ ਵੀ ਇਹ ਕਾਰਵਾਈ ਕਿਉਂ ਪਾਈ ਆ ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ ਤੜਕੇ 4:30 ਵਜੇ ਕਾਰਵਾਈ ਪਾਉਣ ਦਾ ਮਤਲਬ ਕੋਈ ਨਹੀਂ ਈਗਾ ਕਿ ਨਹੀਂ ਇਹ ਜੋ ਵੀ ਹੋਇਆ ਧੱਕਾ ਆਇਆ اپੋਜੀਸ਼ਨ ਕਰਕੇ ਧੱਕਾ ਆਇਆ ਸਰਕਾਰਾਂ ਪਰ ਇੱਥੋਂ ਤੱਕ ਨਹੀਂ ਹੋਣੀਆਂ ਨਜੀ ਲਾਣ ਨੂੰ ਪਰ ਇਹਨਾਂ ਨੇ ਨਜੀ ਇਹ ਕਿਹੜੇ ਕੱਢੀ ਆ ਬਿਲਕੁਲ ਇੰਨੀ ਗੱਲ ਕਿੰਨੀ ਪੁਰਾਣੀ ਪੈਡਿੰਗ ਇਹ 40 ਸਾਲ ਪੁਰਾਣੀ ਜੀ ਬਸੇ ਸਾਨੂੰ 75 ਸਾਲ ਹੋ ਗਏ ਤੇ ਬੈਠਿਆਂ ਨੂੰ ਪਹਿਲਾਂ ਕਾਰਨ ਕੀ ਰਿਹਾ ਕਿ ਉਹ ਤੋੜਨਾ ਹੈ ਕੀ ਭਾਜੀ ਇਹ ਦੱਸਣਗੇ ਮੈਨੂੰ ਹੁਣ ਵੀ ਪਤਾ ਇਹ ਲੋਕ ਦੱਸ ਸਕਦੇ ਆ ਨੋਟੀਫਿਕੇਸ਼ਨ ਕੋਈ ਨਹੀਂ ਕਿਸੇ ਕਿਸ ਨੂੰ ਦਾ ਨਹੀਂ ਕੋਈ ਨੋਟਿਸ ਨਹੀਂ ਮੈਨੂੰ ਹੁਣ ਲੱਗਾ ਇਹਨਾਂ ਨੂੰ ਨੋਟਿਸ ਤੋਂ ਇਹਨਾਂ ਨੂੰ ਦੱਸ ਤੋਂ ਇਹਨਾਂ ਦੇ ਤਾਂ ਜੀ ਇਹ 4:30 ਵਜੇ ਪੜ ਕੇ ਉਹ ਉੱਤੇ ਕਾਰ ਫੇਰ ਦੱਸ ਦੇ ਨੋਟਿਸ ਦਿੱਤਾ ਤੇ ਕੋਈ ਕਿਸੇ ਕਿਸਮ ਦਾ ਨਹੀਂ ਮੈਂ ਖੁਦ ਲਿਖ ਕੇ ਦੇ ਗਿਆ ਵੀ ਕੋਈ ਤੁਹਾਡੇ ਮੈਂ ਕਿਹਦੇ ਕਾਰ ਤੇ ਲਿਆਗਾ ਮੈਂ ਹਾਲ ਬਿਲਕੁਲ ਫਾਗ ਲਿਆ ਉਹ ਇਹ ਕਹਿੰਦੇ ਬੇਖੋ ਮੈਂ ਆਰਟੀਆਈ ਪਾ ਕੇ ਅਧੋਰ ਕਾਰ ਕਿਹਾ ਸਾਰਾ ਲਾ ਕੇ ਦੇ ਗਿਆ ਵੀ ਹਲ ਕੋ ਠੱਡੀ ਨਹੀਂ ਹੈਗੀ ਕਿ ਕਿਸੇ ਹੋਰ ਦੀ ਜੰਗਾ ਸੀ ਉਹਦੇ ਕਿਰਾਏਦਾਰ ਆ ਫਿਰ ਵੇਖੋ ਕੀ ਚੱਲਦਾ ਕਿਸ ਬਲੇਕ ਕੀ ਹੋਇਆ ਸੀ ਇਹ ਟ੍ਰਾਂਸਪੋਰਟ ਮੇਰੀ ਟ੍ਰਾਂਸਪੋਰਟ ਦਾ ਕੰਮ ਆ ਮੇਰਾ ਇੱਥੇ ਅੱਜ ਦਾ ਛੱਤਾਂ ਕੀ ਮੀਂਹ ਜਿਆਦਾ ਹੈ ਤੇ ਛੱਤਾਂ ਜੋਨ ਲਾ ਪਿਆ ਪਾਣੀ ਜਿਆਦਾ ਹੋਇਆ ਉਹ ਮੈਂ ਉਹ ਕਰਉਣ ਡਿਆ ਕੰਮ ਸਾਰੇ ਇਹ ਵੀ ਕੋਈ ਗਿਣਾ ਹੋ ਗਿਆ ਦੱਸੋ ਜੀ ਮਤਲਬ ਬਿਜਲੀ ਵੀ ਤੁਹਾਡੇ ਨਾਮ ਤੇ ਸਭ ਕੁਝ ਸਾਡੇ ਨਾਮ ਮੀਟਰ ਬਿਜਲੀ ਦਾ ਕੀ ਟੈਲੀਫੋਨਾਂ ਦੇ ਕੀ ਪਾਣੀ ਦਾ ਕੀ ਸਾਰਾ ਕੁਝ ਮੇਰੇ ਨਾਲ ਮੇਰੇ ਬੇਟੇ ਦੇ ਨਾਮ ਇਹਨਾਂ ਦੱਸੇ ਇਸ ਤਰ੍ਹਾਂ ਕਾਰਵਾਈ ਕੀਤੀ ਤੁਸੀਂ ਹੁਣ ਕੁਝ ਅਗੇ ਕੀ ਮੰਗ ਕਰ ਮੈਂ ਮੈਂ ਅਹੀਂ ਵੇ 하이 ਕੋਰਟ ਵੀ ਜਾਵਾਂਗੇ ਔਰ ਕਾਰਪੋਰੇਸ਼ਨ ਨੂੰ ਵੀ ਘੇਰਾਂਗੇ ਵੀ ਸਾਨੂੰ ਦੱਸਿਆ ਜਾਵੇ ਵੀ ਟਾਇਆ ਕਿਉਂ ਟਾਇਆ ਪਰ ਸਾਨੂੰ ਕੋਈ ਕਾਰਨ ਨਹੀਂ ਦੱਸਿਆ ਗਿਆ ਸੰਜੀ ਇਹ ਕਿ ਮਾਮਲਾ ਕਿੱਥੋਂ ਵਾਪਰਿਆ ਜਿਹੜੀ ਵੀਡੀਓ ਬਾਹਰ ਲੋਤੀ ਇਹ ਜੀ ਕਿਉਂ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਖੜੇ ਸੀ ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਦਿਉਨਾ ਵੱਲੋਂ ਸਾਨੂੰ ਕੰਪਲੀਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਲਿਆ ਤੇ ਮੇਰਾ ਨਾ ਮਿਸਬੀਹ ਕੀਤਾ ਆ ਤੇ ਜੋ ਵੀ ਇਹ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ ਸਾਰਾ ਕੁਝ ਬਰੀਕੀ ਨਾਲ ਦੀ ਜਾਂਚ ਕਰਾਂਗੇ ਜੀ ਬਲੇ ਟ੍ਰਾਂਸਪੋਰਟਰ ਨੂੰ ਕਹਿੰਦੇ ਕਿ ਸਾਡੇ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ ਅਸੀਂ ਰੁਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੰਮ ਕਰਦੇ ਬਿਲਕੁਲ ਜੀ ਜੋ ਵੀ ਆ ਦੋਨਾਂ ਪਾਰਟੀਆਂ ਉਹ ਕੰਪਲੀਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ ਸਾਰੀ ਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਗਲਤ ਜਿਹੜੀ ਹੈ ਕੀਤੀ ਜਾਰੀ ਹੈ ਪਰਮਾ ਦਾ ਮੌਕੇ ਤੇ ਆ ਕੇ ਵੀਡੀਓ ਪੜਾਣਾ ਕਿ ਜਾਇ ਸੀ ਦੇਖੋ ਜੀ ਪਹਿਲਾਂ ਦੇਖਾਂਗੇ ਬਣਾ ਰਹੇ ਸੀ ਨਹੀਂ ਬਣਾ ਰਹੇ ਸੀ ਸਾਰੀ ਗੱਲ ਦੀ ਕੋਖ ਕਰਾਂਗੇ ਹਾਂਜੀ ਜੀ ਹਲਾ ਗਿਆ ਠੀਕ ਹੈ ਜੀ ਠੀਕ ਹੈ